Hello friends, welcome back to my YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਜਿਹੜੀ ਵੀਡੀਓ ਲੈ ਕੇ ਆਈ ਹਾਂ, ਸਮਰ ਦੇ ਸੂਟ ਪਲੇਨ ਤੇ ਆਪਾਂ ਜਿਹੜੀ ਡਿਜ਼ਾਈਨਿੰਗ ਆ ਉਹ ਕਿਸ ਤਰੀਕੇ ਨਾਲ ਕਰ ਸਕਦੇ ਹਾਂ, ਉਹਨੂੰ ਡਿਜ਼ਾਈਨਿੰਗ ਕਿਵੇਂ ਬਣਾ ਸਕਦੇ ਹਾਂ, ਵਧੀਆ ਸੂਟ ਪਾਰਟੀ ਵੇਅਰ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ। ਮੈਂ ਇੱਕ ਸੂਟ ਤੇ ਡਿਜ਼ਾਈਨਿੰਗ ਕੀਤੀ ਆ, ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਉਹ ਤੁਹਾਨੂੰ ਮੈਂ ਸੂਟ ਦਿਖਾਉਂਦੀ ਹਾਂ ਵੀ ਕਿਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਆ, ਤੇ ਕਮੈਂਟ ਕਰਕੇ ਦੱਸਿਓ ਵੀ ਡਿਜ਼ਾਈਨਿੰਗ ਕਿਵੇਂ ਦੀ ਲੱਗੀ। ਜੇ ਤੁਸੀਂ ਵੀ ਇਸ ਤਰ੍ਹਾਂ ਡਿਜ਼ਾਈਨਿੰਗ ਕਰਨੀ ਚਾਹੁੰਦੇ ਹੋ, ਨਹੀਂ ਪਤਾ ਲੱਗ ਰਿਹਾ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਪੁੱਛਿਓ, ਫਿਰ ਮੈਂ ਤੁਹਾਨੂੰ ਉਹ ਸੂਟ ਦੀ ਵੀਡੀਓ ਪਾ ਦੂੰਗੀ। ਹਾਂਜੀ, ਇਹ ਸੀਗਾ ਆਪਣੇ ਕੋਲੇ ਬਿਲਕੁਲ ਪਲੇਨ ਸੂਟ, ਤੇ ਜਿਹੜੀ ਆਪਾਂ ਇਹਦੇ ਤੇ ਲੈਸ ਲਾਈ ਆ ਉਹ ਵੀ ਜ਼ਿਆਦਾ ਕੋਸਟਲੀ ਨਹੀਂ। ਇਹ ਤੁਹਾਨੂੰ ਮੈਂ ਆਈਡੀਆ ਦੇਣ ਲੱਗੀ ਹਾਂ ਵੀ ਤੁਸੀਂ ਵੀ ਇਸ ਤਰੀਕੇ ਨਾਲ ਜਿਹੜਾ ਪਲੇਨ ਸੂਟ ਆ ਉਹਨੂੰ ਡਿਜ਼ਾਈਨਿੰਗ ਬਣਾ ਕੇ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹੋ। ਇਹ ਦੇਖੋ, ਮੈਂ ਕਲੀਆਂ ਪਾਈਆਂ, ਕਲੀਆਂ ਪਾਈਆਂ ਬਿਨਾਂ ਕਟਿੰਗ ਤੋਂ, ਸੂਟ ਵਿੱਚ ਕੋਈ ਕੱਟ ਨਹੀਂ ਲਗਾਇਆ। ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ ਉਲਟਾ ਕਰਕੇ। ਇਸ ਤਰੀਕੇ ਨਾਲ ਆਪਾਂ ਕਲੀਆਂ ਬਣਾਈਆਂ ਇਸ ਤਰੀਕੇ ਨਾਲ, ਮਤਲਬ ਜਿਹੜੀ ਲੈਸ ਉਹ ਵੀ ਆਪਾਂ ਗੁੰਮ ਲਗਾਈ ਆ, ਪਰ ਗੁੰਮ ਵਿੱਚ ਆਪਾਂ ਜਿਹੜੀ ਕਟਿੰਗ ਨਹੀਂ ਕੀਤੀ ਹੋਈ, ਮੈਂ ਇਸ ਤਰ੍ਹਾਂ ਹੀ ਗੁੰਮ ਕੀਤੀ ਆ। ਅਗਰ ਤੁਸੀਂ ਇਸ ਤਰੀਕੇ ਨਾਲ ਲੈਸ ਲਗਾਉਣੀ ਚਾਹੁੰਦੇ ਹੋ ਤਾਂ ਕਮੈਂਟ ਮੈਨੂੰ ਕਰਕੇ ਤੁਸੀਂ ਪੁੱਛ ਸਕਦੇ ਹੋ, ਮੈਂ ਤੁਹਾਨੂੰ ਜ਼ਰੂਰ ਰਿਪਲਾਈ ਕਰੂੰਗੀ। ਇਸ ਤਰੀਕੇ ਨਾਲ ਆਪਾਂ ਇਹਦੀ ਡਿਜ਼ਾਈਨਿੰਗ ਕੀਤੀ ਆ। ਦੇਖੋ, ਗਲੇ ਤੇ ਮੈਂ ਲੈਸ ਇਸ ਤਰੀਕੇ ਨਾਲ ਲਗਾਤੀ ਆ, ਇਹ ਵੀ ਬਹੁਤ ਵਧੀਆ ਲੱਗ ਰਹੀ ਆ। ਔਰ ਜਿਹੜੀਆਂ ਬਾਜੂ ਆਪਾਂ ਇਸ ਤਰੀਕੇ ਨਾਲ ਤਿਆਰ ਕਰਤੀਆਂ, ਅੱਗੇ ਦੇ ਇਸ ਤਰੀਕੇ ਨਾਲ ਕੱਟ ਲਗਾਤਾ ਔਰ ਇੱਥੇ ਆਪਾਂ ਜਿਹੜੀ ਹੈਗੀ ਆ ਲੈਸ ਗੁੰਮ ਲਗਾਤੀ। ਦੋਨੋਂ ਬਾਜੂ ਇਸ ਤਰੀਕੇ ਨਾਲ ਤਿਆਰ ਕੀਤੀਆਂ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਹੁਤ ਵਧੀਆ ਲੁੱਕ ਆ ਰਹੀ ਹੈ ਸੂਟ ਦੀ। ਤੇ ਇਸ ਤਰੀਕੇ ਨਾਲ ਜਿਹੜੀਆਂ ਆਪਾਂ ਕਲੀਆਂ ਔਰ ਥੱਲੇ ਆਪਾਂ ਘੇਰੇ ਤੇ ਵੀ ਜਿਹੜੀ ਇਸ ਤਰੀਕੇ ਨਾਲ ਗੁੰਮ ਲੈਸ ਲਗਾਤੀ। ਹੁਣ ਤੁਹਾਨੂੰ ਮੈਂ ਪੂਰੀ ਲੁੱਕ ਦਿਖਾਉਂਦੀ ਹਾਂ ਸੂਟ ਦੀ। ਇਸ ਤਰੀਕੇ ਨਾਲ ਜਿਹੜਾ ਸੂਟ ਆ ਬਹੁਤ ਵਧੀਆ ਲੱਗ ਰਿਹਾ ਤਿਆਰ ਹੋਇਆ। ਤੇ ਆਪਾਂ ਹੋਰ ਵੀ ਤੁਹਾਨੂੰ ਇਸ ਤਰ੍ਹਾਂ ਛੋਟੇ ਛੋਟੇ ਆਈਡੀਆ, ਜਿਵੇਂ ਸੂਟ ਨੂੰ ਪਲੇਨ ਨੂੰ ਕਿਵੇਂ ਡਿਜ਼ਾਈਨਿੰਗ ਕਰਨਾ, ਪ੍ਰਿੰਟ ਸੂਟ ਤੇ ਆਪਾਂ ਡਿਜ਼ਾਈਨਿੰਗ ਕਿਸ ਤਰੀਕੇ ਨਾਲ ਕਰ ਸਕਦੇ ਹਾਂ, ਉਹ ਮੈਂ ਤੁਹਾਨੂੰ ਨਾਲ ਨਾਲ ਵੀਡੀਓ ਸ਼ੇਅਰ ਕਰਦੀ ਰਹੂੰਗੀ। ਅਗਰ ਤੁਸੀਂ ਵੀ ਮਤਲਬ ਇਹ ਹਜੇ ਆਪਣਾ ਤਰਪਾਈ ਰਹਿੰਦੀ ਆ, ਫਿਰ ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਵੀਡੀਓ ਸ਼ੇਅਰ ਕਰੀਏ ਵੀ ਕਿਵੇਂ ਦਾ ਲੱਗਿਆ ਡਿਜ਼ਾਈਨ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਤਾਂ ਕਿ ਸ਼ੇਅਰ ਮੈਂ ਤਾਂ ਕਹਿੰਦੀ ਹੁੰਦੀ ਆ, ਕਈ ਵਾਰੀ ਹੋਰ ਵੀ ਆਪਣੇ ਭੈਣ ਭਰਾ ਕੋਈ ਆਈਡੀਆ ਲੈਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਵੀ ਆਈਡੀਆਜ਼ ਆ ਜਾਂਦੇ ਆ। ਤੇ ਜਿਹੜੇ ਨਿਊ ਵਿਊਵਰ ਆ ਉਹ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਤੇ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਕਿਉਂਕਿ ਹੁਣ ਆਪਣੇ ਕੋਲੇ ਸਮਰ ਸੀਜ਼ਨ ਆ ਤੇ ਸਮਰ ਵਿੱਚ ਆਪਾਂ ਕਾਫੀ ਡਿਜ਼ਾਈਨਿੰਗ ਕਰ ਸਕਦੇ ਹਾਂ। ਇਸ ਤਰੀਕੇ ਨਾਲ ਤੁਸੀਂ ਲੈਸ ਵੀ ਜ਼ਿਆਦਾ ਕੋਸਟਲੀ ਨਹੀਂ, ਤੇ ਦੇਖੋ ਸੂਟ ਦੀ ਲੁੱਕ ਵੀ ਕਿੰਨੀ ਵਧੀਆ ਆ ਰਹੀ ਆ, ਹਨਾ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। Thanks for watching.